ਜਨੇਊ ਇੱਕ ਐਸੀ ਬਿਮਾਰੀ ਜਦੋਂ ਕਿਸੇ ਨੂੰ ਹੋ ਜਾਂਦਾ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਮੈਂ ਸੁਣਿਆ ਕਿ ਫੈਲਦਾ ਵੀ ਬਹੁਤ ਤੇਜ਼ੀ ਦੇ ਨਾਲ ਹੈ ਸੋ ਇੱਥੇ ਜਨੇਊ ਦਾ ਝਾੜਾ ਕੀਤਾ ਜਾਂਦਾ ਜਨੇਊ ਹੁੰਦਾ ਕਿਉਂ ਹੈ ਜਨੇਊ ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਧੀ ਜਾਵੇ ਤਾਂ ਉਹ ਫੈਲ ਜਾਂਦਾ ਜਨੇਊ ਸਾਡੇ ਪੂਰਵਜ ਪੰਡਿਤ ਰੋਪਾਲਾਲ ਜੀ ਜਿਹੜੇ ਪਾਕਿਸਤਾਨ ਤੋਂ ਇੱਥੇ ਆਏ ਬੜੀ ਪ੍ਰਬੋਦੀ ਕਿਰਪਾ ਸਾਡੇ ਚੌਥੀ ਪੀੜੀ ਇਸ ਜਮਨੂ ਕਰ ਰਹੀ ਹੈ ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ ਇਹਦੇ ਵਿੱਚ ਕੋਈ ਦਕਸ਼ਣ ਨਹੀਂ ਦਿੱਤੀ ਜਾਂਦੀ ਕੋਈ ਸਮਾਨ ਨਹੀਂ ਆਪਣੀ ਮਰਜ਼ੀ ਦੇ ਨਾਲ ਕੋਈ ਪੰਜ ਰੁਪਏ ਮਥਾ ਟਿਕ ਕੇ ਕੋ 10 ਰੁਪਏ ਟਿਕ ਕੇ ਉਹਦੀ ਇੱਛਾ ਹੈ ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ ਇੱਕ ਜਨੂ ਤੇ ਥੋੜਾ ਜਿਹਾ ਦੇਸੀ ਘਿਓ ਬਾਬਾ ਲਾ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ ਜਨੂ ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਹੈ ਕਿ ਭਗਵਾਨ ਇਹ ਜਨੂ ਆਪਣੇ ਕੋਲ ਸਿਆਪ ਰੱਖੋ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਿਵਰਤਨੀਆਂ ਪੈਂਦੀਆਂ ਨੇ ਜਦੋਂ ਇੱਥੇ ਆਣਾ ਤੇ ਝਾੜਾ ਕਰਵਾਉਣਾ ਜਨੇਊ ਦਾ ਚਾੜਾ ਜਦੋਂ ਕਰੀਦਾ ਪ੍ਰਭੂ ਇਹ ਅਰਜ ਕਰੀ ਦੀ ਲਸਣ ਔਰ ਪਿਆਜ਼ ਦਾ ਪ੍ਰੇਜ ਰੱਖਿਆ ਜਾਵੇ ਸ਼ਰਾਬ ਔਰ ਨੌਨ ਵੇਜ ਦਾ ਪ੍ਰੇਜ ਰੱਖਿਆ ਜਾਵੇ ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਤਿੰਨ ਵਾਰ ਝਾੜਾ ਕਰਵਾਉਣ ਦੇ ਨਾਲ ਜਨੇਊ ਜਿਹੜਾ ਜੜ ਤੋਂ ਖਤਮ ਹੋ ਜਾਂਦਾ ਦੁਬਾਰਾ ਆਉਂਦੀ ਨਹੀਂ ਦੁਬਾਰਾ ਆਉਂਦੀ ਜੇ ਅਸੀਂ ਪ੍ਰੇਹ ਨਹੀਂ ਕਰਾਂਗੇ ਜੀ ਆਪਣੇ ਆਪ ਨੂੰ ਵਾਪਿਸ ਉਹੀ ਲਾਂਗਰੇ ਫੇਰ ਆਉਗਾ ਜੀ ਇਹ ਤਾਂ ਨਹੀਂ ਬਊਗਾ ਜੇ ਆਪਾਂ ਜੋ ਕੰਨੜੀ ਜੀ ਕਿਤੇ ਵੀ ਇਹ ਚੀਜ਼ ਦਾ ਪ੍ਰੇਹ ਕਰੋ ਇਹਨੂੰ ਨਾ ਖਾਓ ਇਹਨੂੰ ਐਕੀ ਕਰੋ ਉਹ ਕਰਨਾ ਚਾਹੀਦਾ ਦਾ ਸਿਟੀ ਹੈਡਲਾਈਨਸ ਦੇਖ ਰਹੇ ਹੋ ਤੁਸੀਂ ਮੈਂ ਦੀਪਕ ਕਤਿਆਲ ਜਨੇਊ ਇੱਕ ਐਸੀ ਬਿਮਾਰੀ ਜਿਸ ਦੇ ਨਾਲ ਜਿਹੜੇ ਇਨਸਾਨ ਨੂੰ ਹੋ ਜਵੇ ਤਾਂ ਉਸ ਨੂੰ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਲੋਕ ਇਲਾਜ ਕਰਵਾਉਣ ਦੇ ਲਈ ਜਗਾ ਜਗਾ ਜਾਂਦੇ ਨੇ ਡਾਕਟਰਾਂ ਦੇ ਕੋਲ ਜਾਂਦੇ ਨੇ ਜਾਂ ਫਿਰ ਅਜਿਹੀ ਜਗ੍ਹਾ ਤੇ ਜਾਂਦੇ ਨੇ ਜਿੱਥੇ ਬਖਸ਼ ਹੁੰਦੀ ਹੈ ਸੋ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚਿਆ ਜਿੱਥੇ ਬਖਸ਼ ਦੇ ਨਾਲ ਜਨੇਊ ਦਾ ਝਾੜਾ ਕੀਤਾ ਜਾਂਦਾ ਸੋ ਗੱਲਬਾਤ ਕਰਦੇ ਆ ਸਾਡੇ ਨਾਲ ਪੰਡਿਤ ਰਾਜੇਸ਼ ਭਰਦਵਾਜੀ ਜੀ ਮਤੂਦੇ ਜੈ ਸ਼੍ਰੀ ਰਾਮ ਜੀ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਬਾਲਾ ਜੀ ਪਣਜੀ ਜਨੇਊ ਇੱਕ ਐਸੀ ਬਿਮਾਰੀ ਜਦੋਂ ਕਿਸੇ ਨੂੰ ਹੋ ਜਾਂਦਾ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਮੈਂ ਸੁਣਿਆ ਕਿ ਫੈਲਦਾ ਵੀ ਬਹੁਤ ਤੇਜ਼ੀ ਦੇ ਨਾਲ ਹੈ ਸੋ ਇੱਥੇ ਜਨੇਊ ਦਾ ਝਾੜਾ ਕੀਤਾ ਜਾਂਦਾ ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਤੇ ਜਨੇਊ ਹੁੰਦਾ ਕਿਉਂ ਹੈ ਜੈ ਸ਼੍ਰੀ ਸ਼ਾਮ ਜੈ ਸ਼੍ਰੀ ਬੱਲਾ ਜੀ ਜਨੂ ਪ੍ਰਭੂ ਐਸੀ ਕੋਈ ਲੰਬੀ ਜੁੜੀ ਦਿੱਕਤਵਲੀ ਗੱਲ ਨਹੀਂ ਜਨੂ ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਧੀ ਜਾਵੇ ਤਾਂ ਫੈਲ ਜਾਂਦਾ ਜਿਨੂੰ ਸਾਡੇ ਪੂਰਵਜ ਪੰਡਤ ਰੋਪਾਲਾਲ ਜੀ ਜਿਹੜਾ ਪਾਕਿਸਤਾਨ ਤੋਂ ਇੱਥੇ ਆਏ ਬੜੀ ਪ੍ਰਬੋਦੀ ਕਿਰਪਾ ਸਾਡੇ ਚੌਥੀ ਪੀੜੀ ਇਸ ਜਮਨੋ ਕਰ ਰਹੀ ਹੈ ਪਹਿਲੇ ਸਾਡੇ ਦਾਦਾ ਜੀ ਪੰਡਤ ਰੋਪਾਲਾਲ ਜੀ ਉਸ ਤੋਂ ਬਾਅਦ ਸਾਡੇ ਚਾਚਾ ਜੀ ਪੰਡਤ ਮੇਘਰਾਜ ਜੀ ਉਸ ਤੋਂ ਬਾਅਦ ਮੈਂ ਪੰਡਤ ਰਜੇਸ਼ਪਾਲ ਤੋਂ ਮੇਰੇ ਬੇਟਾ ਉਹ ਵੀ ਛਾੜਾ ਕਰਦਾ ਇਹ ਗੱਦੀ ਨੂੰ ਬਖਸ਼ਿਆ ਪ੍ਰਭੂ ਤੀਜੇ ਛਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ ਇਹਦੇ ਵਿੱਚ ਕੋਈ ਦਕਸ਼ਲਾ ਨਹੀਂ ਲੈਤੀ ਜਾਂਦੀ ਕੋਈ ਸਮਾਨ ਨਹੀਂ ਆਪਣੀ ਮਰਜ਼ੀ ਦੇ ਨਾਲ ਕੋਈ ਪੰਜ ਰੁਪਏ ਮਥਾ ਟਿੱਕੇ ਕੋ 10 ਰੁਪਏ ਟਿੱਕੇ ਉਹਦੀ ਇੱਛਾ ਹੈ ਤੀਸਰੇ ਝਾੜੇ ਦੇ ਉੱਤੇ 8 ਲੱਡੂ ਇੱਕ ਜਨੂ ਤੇ ਥੋੜਾ ਜਿਹਾ ਦੇਸੀ ਘਿਓ ਉਹ ਬਾਬਾ ਲਾ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ ਜਨੂ ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਹੈ ਕਿ ਭਗਵਾਨ ਇਹ ਜਨੂ ਆਪਣੇ ਕੋਲ ਤੁਸੀਂ ਆਪ ਰੱਖੋ ਪ੍ਰਸ਼ਾਦ ਜਿਹੜਾ ਲਗਾ ਕੇ ਉਹ ਸੰਗਤ ਵਿੱਚ ਵੰਡਿਆ ਜਾਂਦਾ ਜੋ ਤਸਤੇ ਕਿ ਉਹ ਅਗਲਾ 100 ਗ੍ਰਾਮ ਲੈ ਕੇ ਆਵੇ ਆਪਣੀ ਸ਼ੰਦਾ ਉਹ ਜਿੰਨਾ ਲੈ ਕੇ ਆਵੇ ਜੋਤ ਦੇ ਵਿੱਚ ਪਾ ਜਾਂਦਾ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਿਵਰਤਨੀਆਂ ਪੈਂਦੀਆਂ ਨੇ ਜਦੋਂ ਇੱਥੇ ਆਣਾ ਤੇ ਝਾੜਾ ਕਰਵਾਣਾ ਜਿਨ ਉਹਦਾ ਚਾਲਾ ਜਦੋਂ ਕਰੇਦਾ ਪ੍ਰਭੂ ਇਹ ਅਰਜ ਕਰੀ ਜੀ ਲਸਣ ਔਰ ਪਿਆਜ਼ ਦਾ ਪ੍ਰੇਜ ਰੱਖਿਆ ਜਾਵੇ ਸ਼ਰਾਬ ਔਰ ਨੋਨ ਵੇਜ ਦਾ ਪ੍ਰੇਜ ਰੱਖਿਆ ਜਾਵੇ ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਇਹ ਜ਼ਿਆਦਾਤਰ ਹੁੰਦਾ ਕਿ ਨਾ ਨੂੰ ਹੈ ਬੱਚਿਆਂ ਨੂੰ ਵੀ ਹੋ ਜਾਂਦਾ ਪ੍ਰਭੂ ਬੱਚਿਆਂ ਨੂੰ ਬਜ਼ੁਰਗਾਂ ਨੂੰ ਹੋ ਜਾਂਦਾ ਜਿਹੜੇ ਨੂੰ ਹੋ ਜਾਂਦਾ ਕੋਈ ਦਿੱਕਤ ਨਹੀਂ ਜਿਨ ਉਹ ਹੋ ਗਿਆ ਅਗਰ ਉਹਦੇ ਤਿੰਨ ਚਾਰ ਹੋ ਜਾਂਨ ਤੀਜੇ ਚਾਲਜ ਬੜੀ ਆਰਾਮ ਨਾਲ ਫਰਕ ਪੈਂਦਾ ਸੋ ਸਿਰਫ ਤਿੰਨ ਵਾਰ ਇੱਥੇ ਆਣਾ ਪਊਗਾ ਰੋਜ਼ਾਨਾ ਆਣਾ ਪਊਗਾ ਲਗਾਤਾਰ ਤਿੰਨ ਵਾਰ ਜੇਕਰ ਕੋਈ ਮਿਸ ਕਰ ਜਾਂਦਾ ਤਾਂ ਦੁਬਾਰਾ ਤਿੰਨੋ ਵਾਰ ਆਣਾ ਪਊਗਾ ਜਾਂ ਫਿਰ ਅਗਲੇ ਦਿਨ ਆ ਕੇ ਵੀ ਉਸ ਦਾ ਝਾੜਾ ਹੋ ਜਾਂਦਾ ਜਿਹਨੇ ਉਹਦਾ ਝਾੜਾ ਸਿਰਫ ਵੀਰਵਾਰ ਨਹੀਂ ਕੀਤਾ ਜਾਂਦਾ ਬਈਆ ਰੁਟੀਨ ਚ ਰੈਗੂਲਰ ਹੁੰਦਾ ਸ਼ੁਕਰ ਸ਼ਨੀ ਐਤ ਸੋਮ ਮੰਗਲ ਬੁੱਧ ਹੋ ਜਾਂਦਾ ਕੋਈ ਦਿੱਕਤ ਨਹੀਂ ਗੱਲ ਨਹੀਂ ਜੇ ਵਿੱਚੋਂ ਮਿਸ ਹੋ ਜਵੇ ਤਾਂ ਦੁਬਾਰਾ ਸ਼ੁਰੂ ਕਰਕੇ ਫਿਰ ਸ਼ੁਰੂ ਕਰ ਦਿਓ ਦੁਬਾਰਾ ਤਿੰਨੋ ਵਾਰ ਇਕੱਠਾ ਹੀ ਤਿੰਨ ਦਿਨ ਕਰਨਾ ਪਵੇਗਾ ਨਗਾਦਾਰ ਝਾੜਾ ਹੁੰਦਾ ਤਿੰਨ ਦਿਨ ਨਗਾਦਾਰ ਝਾੜਾ ਹੁੰਦਾ ਕਈ ਲੋਕ ਕਹਿੰਦੇ ਨੇ ਆਪਣੇ ਸਵੇਰੇ ਕਰ ਦੋ ਸ਼ਾਮੇ ਕਰ ਦੋ ਮੈਂ ਕਹਿੰਦਾ ਨਹੀਂ ਝਾੜਾ ਇੱਕੋ ਵਾਰ ਹੀ ਦਿਨ ਦੇ ਵਿੱਚ ਕਰਵਾਇਆ ਜਾਵੇ ਤਾਂ ਜ਼ਿਆਦਾ ਬੈਠੇ ਤੋ ਇਹ ਬਖਸ਼ ਜਿਹੜੀ ਹੈ ਸ਼ੁਰੂਆਤ ਜਿਵੇਂ ਤੁਸੀਂ ਦੱਸਿਆ ਹੋਈ ਤਾਂ ਕਿੰਨਾ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਇਹ ਝਾੜਾ ਕਰਦੇ ਆ ਰਹੇ ਤਕਰੀਬਨ ਸਰ ਜ਼ਿਆਦਾ ਨਹੀਂ 70 75 ਸਾਲ ਤੋਂ ਉੱਪਰ ਦਾ ਇਸ ਮੰਦਰ ਸਥਾਪਨਾ ਹੋ ਚੁੱਕੀ ਹੋਈ ਹੈ ਜੀ ਪਹਿਲੇ ਸਾਡੇ ਦਾਦਾ ਜੀ ਇਸ ਮੰਦਰ ਦੇ ਵਿੱਚ ਸੇਵਾ ਕਰਦੇ ਸੀ ਉਸ ਤੋਂ ਬਾਅਦ ਸਾਡੇ ਚਾਚਾ ਜੀ ਸੇਵਾ ਕਰਦੇ ਸੀ ਫਿਰ ਪ੍ਰਮਾਤਮਾ ਨੇ ਡਿਊਟੀ ਮੇਰੇ ਲਗਾਈ ਉਸ ਤੋਂ ਬਾਅਦ ਮੇਰਾ ਬੇਟਾ ਵੀ ਨਾਲ ਸੇਵਾ ਕਰਦਾ 48 ਸਾਲ ਉਮਰ ਤੱਕ ਮੇਰੀ ਇਹ ਇਸ ਮੰਦਰ ਦੇ ਵਿੱਚ ਸੇਵਾ ਕਰਦੇ ਹੋ ਸੋ ਜੇਕਰ ਕੋਈ ਝਾੜਾ ਕਰਵਾਣਾ ਆਣਾ ਚਾਹੁੰਦਾ ਹੈ ਤਾਂ ਸਮਾ ਤੇ ਜਗ੍ਹਾ ਦੱਸ ਦਿਓ ਤਾਂ ਕਿ ਉਹ ਆ ਕੇ ਆਪਣਾ ਇੱਥੇ ਝਾੜਾ ਕਰਵਾ ਸਕਣ। ਸਮਾ 6ਵੇਂ ਸੇਤਵਾਂ। ਆਸਥਾਨਾ ਪ੍ਰਾਚੀਨ ਸ਼ਿਰਜ਼ਾਲਾ ਕਸ਼ਮੰਦਰ ਖਾਟੂਦਾਰ ਸਮਰਲਾ ਚੌਂਕ ਲੁਧਿਆਣਾ ਮੈਦਿਕ ਸ਼ਗਨ ਪੈਲੇਸ। ਸਰ ਕੀ ਨਾਮ ਹੈ ਤੁਹਾਡਾ? ਜਗਜੀਤ لال ਮਲੰਗ। ਕਿੰਨੇ ਸਮੇਂ ਤੋਂ ਜਨੇਊ ਦੀ ਤਕਲੀਫ ਸੀ ਤੁਹਾਨੂੰ? ਮੈਨੂੰ ਹੋਇਆ ਪਹਿਲਾਂ ਥਾਲ ਕੁਝ ਹੋਈ ਸੀ ਤੇ ਆਪਾਂ ਝਾੜਾ ਆ ਕੇ ਕਰਾਇਆ ਸੀ ਤੇ ਠੀਕ ਹੋ ਗਈ ਸੀ। ਪਰ ਕਈ ਕਮਾ ਕਰਕੇ ਉਹ ਬਣਈ ਗਿਆ ਯਾਰ ਭੇਜ ਕਰੋ ਅਸੀਂ ਨਹੀਂ ਕੀਤਾ। ਉਹਨਾਂ ਫਿਰ ਕੁਝ ਦੁਆਰਾ ਹੋ ਗਿਆ ਫਿਰ ਉਹਨਾਂ ਦੁਆਰਾ ਪੇੜਾ ਕਰਾਇਆ ਨਗਲੋਂ ਦਿਨ ਦਿਨ ਦਾ ਟੜਕਰਾਣਾ ਬੰਦਾ ਵੀਰਵਾਰ ਨੂੰ ਨਹੀਂ ਕਰਦੇ ਉਹਨਾਂ ਨੇ ਜੋ ਕਿਹਾ ਸੀ ਉਹ ਆਪਾਂ ਛੱਡਦਾ ਹੁਣ ਆਪਣੇ ਮਨ ਵਿੱਚ ਬਿਲਕੁਲ ਠੀਕ ਆ ਬਿਲਕੁਲ ਆਪਣਾ ਜੋ ਇਹ ਉਹ ਖਤਮ ਹੋ ਗਿਆ ਹੈ ਅਗਰ ਹਾਂ ਅੱਜ ਵੀ ਕਰਨੇ ਜਿਹੜਾ ਵੀ ਕੋਈ ਚੜਾ ਕਰਾਣ ਦਾ ਜੋ ਪੰਡੇ ਨੇ ਰੋਕਾ ਕਰਦੇ ਆ ਵੀ ਇਸ ਕੰਮ ਨਾ ਖਾਓ ਉਹਨੂੰ ਨਾ ਕਰੋ ਜੇ ਨਾਲ ਜਨੂ ਫਿਰ ਦੁਆਰਾ ਆ ਸਕੇ ਜਾਂ ਕੋਈ ਗੱਲ ਹੋ ਸਕੇ ਕਿੰਨੇ ਸਾਲਾਂ ਤੋਂ ਇੱਥੇ ਝਾੜਾ ਕੀਤਾ ਜਾ ਰਿਹਾ ਕਮੋਂ ਸੇ 70 80 ਸਾਲਾਂ ਤੋਂ ਹੋ ਰਿਹਾ ਜੀ ਸਾਡੇ ਯਾਨੀ ਜੰਮ ਤੋਂ ਪਹਿਲਾਂ ਹੀ ਹੋ ਰਿਹਾ ਜੀ ਜੀ ਸੋ ਤਿੰਨ ਵਾਰ ਝਾੜਾ ਕਰਵਾਉਣ ਦੇ ਨਾਲ ਜਨੇਊ ਜਿਹੜਾ ਜੜ ਤੋਂ ਖਤਮ ਹੋ ਜਾਂਦਾ ਖਤਮ ਹੋ ਜਾਂਦਾ ਜੀ ਦੁਬਾਰਾ ਆਉਂਦੀ ਨਹੀਂ ਦੁਬਾਰਾ ਆਉਂਦੀ ਜੇ ਅਸੀਂ ਪ੍ਰੇ ਨਹੀਂ ਕਰਾਂਗੇ ਜੀ ਆਪਣੇ ਆਪ ਨੂੰ ਅਭੀ ਦੁਖੀ ਨਹੀਂ ਆਂਗਰੇ ਫੇਰ ਆਊਗਾ ਜੀ ਫੇਰ ਆਣੇ ਹੀ ਪਊਗਾ ਜੇ ਆਪਾਂ ਜੋ ਪੰਦਰੇ ਜੀ ਕਿਤੇ ਵੀ ਇਹ ਚੀਜ਼ ਦਾ ਪ੍ਰੇ ਕਰੋ ਇਹਨੂੰ ਨਾ ਖਾਓ ਇਹਨੂੰ ਇਹ ਜੀ ਕਰੋ ਉਹ ਕਰਨਾ ਚਾਹੀਦਾ ਅਸੀਂ ਹੁਣ ਕਰਦੇ ਆ ਆਪਣੇ ਸੁਖੀ ਹਾਂ ਜੀ ਮੰਦਰ ਹੀ ਆਨਬਿਦਲ ਕਰਦਾ ਦੂਰੋਂ ਜਿੰਨਾਂ ਕੀ ਜਾ ਕੇ ਆਪਣਾ ਮੰਦਰ ਹੋ ਕੇ ਚਲੀ ਯਾਰ ਫੇਰ ਕਿੰਨੂੰ ਕਿਸੇ ਹੋ ਚਲਾਗੇ ਜਿਸੋ ਕਿਸਨ ਕੋਈ ਫਲ ਮਿਲਦਾ ਹੈ ਉਸੇ ਜੂੜ ਆਂਦਾ ਜੋ ਮਰਜੀ ਹੋਵੇ ਅਧਿਕਾਰ ਗਿਆ ਇੱਥੇ ਆਨੇ ਆ ਹਰ ਇੱਕ ਨੂੰ ਕੰਨੇ ਆ ਵੀ ਜਿਹਨੂੰ ਜਨੇਊ ਹੋਵੇ ਉਹ ਆ ਕੇ ਇੱਥੇ ਪੰਡਿਤ ਜੀ ਕੋਲ ਚਾੜਾ ਕਰਾਵੇ ਤਿੰਨ ਦਿਨ ਵੀਰਵਾਰ ਚਾੜਾ ਨਹੀਂ ਕਰਦੇ ਬਾਕੀ ਦਿਨ ਹਰ ਚਾੜਾ ਹੁੰਦਾ ਸੋ ਬਿਲਕੁਲ ਜੇਕਰ ਕਿਸੇ ਨੂੰ ਜਨੇਊ ਦੀ ਬਿਮਾਰੀ ਹੈ ਤਾਂ ਇਸ ਵੀਡੀਓ ਨੂੰ ਵੱਤ ਤੋਂ ਵੱਤ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਉਹ ਇੱਥੇ ਆ ਕੇ ਚਾੜਾ ਕਰਵਾ ਸਕਣੋਂ ਤਿੰਨ ਦਿਨ ਇੱਥੇ ਝਾੜਾ ਕੀਤਾ ਜਾਂਦਾ ਉਹ ਵੀ ਬਿਲਕੁਲ ਫ੍ਰੀ ਦੇ ਵਿੱਚ ਕੋਈ ਪੈਸਾ ਨਹੀਂ ਲਿੱਤਾ ਜਾਂਦਾ ਬਖਸ਼ਾਏ ਥੇ 70 ਤੋਂ ਲੈ ਕੇ 80 ਸਾਲ ਹੋ ਚੁੱਕੇ ਨੇ ਇੱਥੇ ਝਾੜਾ ਕਰਦੇ ਨੂੰ ਤਾਂ ਵੀਰਵਾਰ ਨੂੰ ਸਿਰਫ ਇੱਥੇ ਝਾੜਾ ਨਹੀਂ ਕੀਤਾ ਜਾਂਦਾ ਸ਼ੁੱਕਰ ਸ਼ਨੀ ਐ ਤਿੰਨ ਦਿਨ ਲਗਾਤਾਰ ਜਾਂ ਫਿਰ ਸੋਮ ਮੰਗਲ ਬੁੱਧ ਜਿਹੜਾ ਤੁਹਾਨੂੰ ਇੱਥੇ ਆਣਾ ਪਏਗਾ ਸ਼ਾਮ ਦੇ 6:00 ਵਜੇ ਤੋਂ ਲੈ ਕੇ 8:00 ਵਜੇ ਤੱਕ ਲੁਧਿਆਣਾ ਦੇ ਸ਼ਿੰਗਾਰ ਸਿਨੇਮਾ ਰੋਡ ਦੇ ਉੱਤੇ ਸ਼ਗਨ ਨੂੰ ਪਹਿਲੇ ਜਿਹਾ ਬਿਲਕੁਲ ਨਾਲ ਪ੍ਰਾਚੀਨ ਰਾਦਾ ਕ੍ਰਿਸ਼ਨ ਮੰਦਿਰ ਹੈ ਜਿੱਥੇ ਆ ਕੇ ਤੁਸੀਂ ਜਨੇਊ ਦਾ ਛਾੜਾ ਕਰਵਾ ਸਕਦੇ ਹੋ ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਕਿ ਲੋਕਾਂ ਦਾ ਜਿਹੜਾ ਭਲਾ ਹੋ ਸਕੇ ਲੁਧਿਆਣਾ ਤੋਂ ਦੀਪਕ ਅਤਿਆਲ ਦਾ ਸਿਟੀ ਹੈਡਲਾਈਨਸ